ਹਾਂਜੀ ਮਿੱਤਰੋ, ਅੱਜ ਇੱਕ ਨਵਾਂ ਟੱਕ ਹੋਰ ਲੈ ਕੇ ਆਏ ਆ। ਸਾਢੇ ਪੰਜ ਕਿੱਲਿਆਂ ਦਾ ਇਕੱਠਾ ਟੱਕ ਹੈ ਤੇ ਮੋਟਰ ਵਿੱਚ ਹੈ ਨਹੀਂ, ਨਹਿਰੀ ਪਾਣੀ ਹੈ ਜਿਹੜਾ ਉਹ ਵਾਧੂ ਹੈ। ਮੋਗਾ ਵਿੱਚ ਖੁੱਲ੍ਹਦਾ ਗਾ ਜਾ ਕੇ ਤੇ ਵਿੱਚ ਬਾਣ ਦੇ ਵਿੱਚ ਪਾਣੀ ਫੁੱਲ ਹੈ। ਵਿੱਚ ਇੱਕ ਅਸੀਂ ਸ਼ਾਟ ਇਹਦੇ ਵਿੱਚ ਲਾ ਦਾਂਗੇ ਅਸੀਂ, ਜਿਹੜਾ ਪਾਣੀ ਚੱਲਦਾ ਉਹ ਤੁਹਾਨੂੰ ਵਿੱਚ ਦਿਖਾ ਦਾਂਗੇ ਅਸੀਂ। ਤੇ ਜੇ ਕਿਸੇ ਨੇ ਖਰੀਦਣਾ ਹੈ, ਮਾਨਸਾ ਜ਼ਿਲ੍ਹੇ ਦੇ ਵਿੱਚ ਹੈ ਜੀ ਇਹ। ਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਕਾਫੀ ਅਸੀਂ ਮਾਨਸਾ ਜ਼ਿਲ੍ਹੇ ਦੀਆਂ ਵੀਡੀਓ ਜ਼ਿਆਦਾ ਪਾਉਂਦੇ ਹਾਂ ਅਸੀਂ। ਜੇ ਕਿਸੇ ਨੇ ਕੋਈ ਜ਼ਮੀਨ ਖਰੀਦਣੀ ਹੈ, ਇਹ ਵੀ ਜਿਹੜਾ ਟੱਕ ਹੈ ਇਹ ਮਾਨਸਾ ਜ਼ਿਲ੍ਹੇ ਦੇ ਵਿੱਚ ਹੈ। ਇਹ ਸਾਢੇ ਪੰਜ ਕਿੱਲਿਆਂ ਦਾ ਇਕੱਠਾ ਟੱਕ ਹੈ। ਜੇ ਕਿਸੇ ਨੇ ਲੈਣਾ ਤਾਂ ਸਾਡੇ ਨਾਲ ਜਿਹੜਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈ, ਉਹਦੇ ਉੱਪਰ ਤੁਸੀਂ ਸੰਪਰਕ ਕਰ ਸਕਦੇ ਹੋ। ਸਾਡੇ ਕੋਲ ਹੋਰ ਵੀ ਕਾਫੀ ਸਾਡੇ ਕੋਲ ਟੱਕ ਹੈਗੇ ਨੇਗੇ। ਜ਼ਿਆਦਾ ਅਸੀਂ ਮਾਨਸਾ, ਬਠਿੰਡਾ ਤੇ ਸਰਸਾ ਇਸ ਸਾਈਡ ਜ਼ਿਆਦਾ ਅਸੀਂ ਕੰਮ ਕਰਦੇ ਹਾਂ। ਜੇ ਇਹਨਾਂ ਏਰੀਆ 'ਚ ਜਾਂ ਕਿਤੇ ਵੀ ਕਿਸੇ ਨੇ ਕੋਈ ਐਡ ਕਰਵਾਉਣੀ ਕਿਸੇ ਵੀ ਪ੍ਰਕਾਰ ਦੀ ਜ਼ਮੀਨ ਦੀ ਜਾਂ ਦੁਕਾਨ ਦੀ ਜਾਂ ਹੋਰ ਕਾਸੇ ਦੀ ਵੀ ਐਡ ਕਰਵਾਉਣੀ, ਉਹ ਸਾਡੇ ਨਾਲ ਤੁਸੀਂ ਸਿੱਧਾ ਸੰਪਰਕ ਕਰ ਸਕਦੇ ਹੋ। ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈ। ਤੇ ਇਹ ਵੀ ਜੇ ਕਿਸੇ ਨੇ ਲੈਣਾ ਵਾਹਣ, ਤੁਹਾਡੀ ਅਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰਾਵਾਂਗੇ ਤੇ ਕੋਈ ਕਿਸੇ ਪ੍ਰਕਾਰ ਦੀ ਟੋਪੀ ਨਹੀਂ ਧਰਾਂਗੇ, ਕਿਉਂਕਿ ਜਿਹੜਾ ਸਾਡਾ ਬਣਦਾ ਇੱਕ ਪਰਸੈਂਟ ਉਹੀ ਲਵਾਂਗੇ। ਬਾਕੀ ਅਸੀਂ ਦੇਸ਼ਾਂ ਵਿਦੇਸ਼ਾਂ ਵਾਲੇ ਵੀਰਾਂ ਨੂੰ ਬੇਨਤੀ ਕਰਦੇ ਹੁੰਦੇ ਆ, ਉਹ ਬਾਹਰ ਜਾਂਦੇ ਨੇ ਚਾਲੀ ਚਾਲੀ ਲੱਖ ਰੁਪਈਆ ਲੈ ਕੇ, ਇੱਥੇ ਤੁਸੀਂ ਜ਼ਮੀਨ ਖਰੀਦ ਲਓ। ਆਹ ਸਿਉਨੇ ਵਰਗੀ ਜਿਹੜੀ ਕਣਕ ਹੈ ਇੱਥੇ ਹੈ ਨਾ, ਬਹੁਤ ਵਧੀਆ ਫਸਲਾਂ ਹੁੰਦੀਆਂ ਹੈਗੀਆਂ ਤੇ ਝੋਨੇ ਵਾਲੇ ਵਾਹਣ ਨੇ, ਤੇ ਇੱਥੇ ਰਹਿ ਕੇ ਤੁਸੀਂ ਆਪਣੀ ਕਮਾਈ ਕਰ ਸਕਦੇ ਹੋ ਤੁਸੀਂ। ਤੇ ਤੇ ਰਿਕੁਐਸਟ ਤਾਂ ਇਹੀ ਹੁੰਦੀ ਹੈ, ਬਾਹਰ ਜਾਣ ਦੀ ਨਾ ਖੇਚਲਾ ਕਰੋ, ਇੱਥੇ ਵਧੀਆ ਆਪਦੀ ਕੋਈ ਇੰਡਸਟਰੀ ਖੋਲ੍ਹੋ, ਕੁਛ ਚਲਾਓ। ਤੇ ਆਪਣਾ ਤਾਂ ਪੰਜਾਬ ਹੈ ਜਿਹੜਾ, ਇੱਥੇ ਤਾਂ ਹੋਰ ਸਟੇਟਾਂ ਦੇ ਆ ਕੇ ਇੱਥੋਂ ਕਮਾਈ ਕਰਦੇ ਨੇ, ਆਪੇ ਹੀ ਬਾਹਰ ਚਲੇ ਗਏ ਤੇ ਆਪਣਾ ਪੰਜਾਬ ਸੋਨੇ ਦੀ ਚਿੜੀ ਕਿਵੇਂ ਕਹਿ ਸਕਦੇ ਹਾਂ ਆਪਾਂ। ਤੇ ਜੇ ਕਿਸੇ ਨੇ ਕੋਈ ਵਾਹਣ ਖਰੀਦਣਾ ਵੇਚਣਾ, ਉਹ ਸਾਡੇ ਨਾਲ ਸੰਪਰਕ ਜ਼ਰੂਰ ਕਰ ਸਕਦੇ ਨੇ, ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ। ਧੰਨਵਾਦ।